Patiala ਦੇ ਲਾਹੌਰੀ ਗੇਟ ਸਥਿਤ ਗਾਂਧੀ ਨਗਰ ਦੇ ਰਹਿਣ ਵਾਲੇ ਐਡਵੋਕੇਟ ਰੋਹਿਤ ਹੰਸ ਨੂੰ ਪੰਜਾਬ ਸਰਕਾਰ ਵੱਲੋਂ ਪੰਜਾਬ ਹਰਿਆਣਾ ਹਾਈ ਕੋਰਟ ਵਿੱਚ ਸੂਬੇ ਦੇ ਡਿਪਟੀ ਐਡਵੋਕੇਟ ਜਨਰਲ ਪੰਜਾਬ ਅਹੁਦੇ ਤੇ ਨਿਯੁਕਤ ਕੀਤਾ ਗਿਆ ਹੈ। ਰੋਹਿਤ ਹੰਸ ਐਡਵੋਕੇਟ ਦੀ ਇਸ ਨਿਯੁਕਤੀ ਨਾਲ ਜਿੱਥੇ ਹੰਸ ਪਰਿਵਾਰ ਵਿੱਚ ਖੁਸ਼ੀ ਦੀ ਲਹਿਰ ਹੈ, ਉੱਥੇ ਹੀ ਸ਼ਹਿਰ ਵਾਸੀਆਂ ਤੇ ਸਹਿਕਰਮੀਆਂ ਵੱਲੋਂ ਵਧਾਈਆਂ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਰੋਹਿਤ ਹੰਸ ਦੇ ਪਿਤਾ ਸਵਰਗੀ ਸ਼੍ਰੀ ਅਸ਼ੋਕ ਹੰਸ ਭਾਰਤੀ ਹਵਾਈ ਸੈਨਾ ਤੋਂ ਸੇਵਾ ਮੁਕਤ ਹੋਏ ਸਨ। ਇਸ ਮੌਕੇ ਨਵ ਨਿਯੁਕਤ ਡਿਪਟੀ ਐਡਵੋਕੇਟ ਜਨਰਲ ਪੰਜਾਬ ਰੋਹਿਤ ਹੰਸ ਨੇ ਦੱਸਿਆ ਕਿ ਉਹ ਦੋ ਹਜ਼ਾਰ ਤੇਰਾਂ ਤੋਂ ਜ਼ਿਲ੍ਹਾ ਕਚਹਿਰੀਆਂ Patiala ਵਿਖੇ ਕਾਨੂੰਨ ਸੰਬੰਧੀ ਆਪਣੇ ਕਾਰਜ ਕਰਦੇ ਆ ਰਹੇ ਹਨ। ਕਾਬਲੀਅਤ ਦੇ ਆਧਾਰ ਤੇ ਹੀ ਉਹਨਾਂ ਦੀ ਨਿਰਪੱਖ, ਪਾਰਦਰਸ਼ੀ ਇਸ ਅਹੁਦੇ ਤੇ ਨਿਯੁਕਤੀ ਕੀਤੀ ਗਈ ਹੈ। ਇਸ ਲਈ ਉਹ ਇਮਾਨਦਾਰੀ ਅਤੇ ਤਨਦੇਹੀ ਨਾਲ ਇਸ ਅਹੁਦੇ ਤੇ ਆਪਣੀ ਸੇਵਾਵਾਂ ਦੇਣਗੇ। ਇਸ ਮੌਕੇ ਉਹਨਾਂ ਕਿਹਾ ਕਿ ਕਿਸੇ ਵੀ ਖੇਤਰ ਵਿੱਚ ਕਾਮਯਾਬੀ ਉਦੋਂ ਹਾਸਲ ਹੁੰਦੀ ਹੈ ਜਦੋਂ ਅਸੀਂ ਨਿਰੰਤਰ ਕੋਸ਼ਿਸ਼ਾਂ ਅਤੇ ਸੰਘਰਸ਼ ਕਰਦੇ ਹਾਂ। ਜਿਹੜੇ ਬਿਨਾਂ ਥਕੇ, ਬਿਨਾਂ ਰੁਕੇ ਆਪਣੇ ਟੀਚੇ ਵੱਲ ਹਮੇਸ਼ਾ ਅੱਗੇ ਵਧਦੇ ਹਨ, ਇੱਕ ਦਿਨ ਉਹ ਆਪਣੀ ਮੰਜ਼ਿਲ ਤੱਕ ਜ਼ਰੂਰ ਪਹੁੰਚਦੇ ਹਨ, ਕਿਉਂਕਿ ਮਿਹਨਤ ਹੀ ਉਹ ਚਾਬੀ ਹੈ ਜਿਹੜੀ ਸੁਨਹਿਰੀ ਭਵਿੱਖ ਦੇ ਬੰਦ ਦਰਵਾਜ਼ੇ ਖੋਲ੍ਹ ਸਕਦੀ ਹੈ।
ਮੇਰਾ ਨਾਮ ਰੋਹਿਤ ਹੰਸ।
ਰੋਹਿਤ ਹੰਸ ਜੀ, ਜਿਹੜੀ ਆ ਪ੍ਰਾਪਤੀ ਹੋਈ ਹੈ ਤੁਹਾਨੂੰ, ਠੀਕ ਨਹੀਂ, ਇਹਦੇ ਬਾਰੇ ਤੁਸੀਂ ਕਦੋਂ ਦੀ ਤਿਆਰੀ ਕਰਦੇ ਆ ਰਹੇ ਸੀਗੇ?
ਸਭ ਤੋਂ ਪਹਿਲਾਂ ਸਾਡੇ ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਨੂੰ ਕਵਰੇਜ ਦਿੱਤੀ ਅੱਜ ਦੇ ਲਈ। ਤੇ ਜਿੱਥੋਂ ਤੱਕ ਤੁਹਾਡਾ ਸਵਾਲ ਹੈ ਕਿ ਸ਼ੁਰੂਆਤ ਮੈਂ ਡਿਸਟ੍ਰਿਕਟ ਕੋਰਟ ਪਟਿਆਲੇ ਪ੍ਰੈਕਟਿਸ ਦੋ ਹਜ਼ਾਰ ਤੇਰਾਂ ਚੋਂ ਸ਼ੁਰੂ ਕੀਤੀ ਤੇ ਹੁਣ ਮੈਨੂੰ ਤਕਰੀਬਨ ਬਾਰਾਂ ਸਾਲ ਹੋ ਗਏ ਨੇ ਪ੍ਰੈਕਟਿਸ ਕਰਦੇ ਨੂੰ।
ਬਾਰਾਂ। ਅੱਛਾ, ਇਸ ਤੋਂ ਪਹਿਲਾਂ ਤੁਸੀਂ ਮਤਲਬ ਕਿ ਕੀ ਅ, ਸੋਚਿਆ ਸੀਗਾ ਕਿ ਇੱਥੇ ਤੱਕ ਜੇ ਅ, ਪਹੁੰਚਣ ਲਈ ਵੀ ਮੈਂ ਪਹੁੰਚ ਜਾਵਾਂਗਾ? ਕਿਸ ਪ੍ਰਕਾਰ ਦੀ ਮੈਂ ਮਿਹਨਤ ਕੀਤੀ, ਮਤਲਬ ਕਿ ਕਿ ਤਿਆਰੀ ਕਿਸ ਪ੍ਰਕਾਰ ਦੀ ਸੀ?
ਦੇਖੋ, ਮੈਂ ਸ਼ੁਰੂ ਤੋਂ ਹੀ ਅ, ਜਿਹੜਾ ਹੈ ਇਸ ਪ੍ਰੋਫੈਸ਼ਨ ਦੇ ਲਈ ਬੜੀ ਮਿਹਨਤ ਕੀਤੀ ਹੈ ਐਡਵੋਕੇਟ ਦੇ ਲਈ, ਤੇ ਉਸ ਤੋਂ ਬਾਅਦ ਇੱਕ ਤਿਆਰੀ ਤਾਂ ਸ਼ੁਰੂ ਤੋਂ ਹੀ ਰਹੀ ਹੈ ਕਿ ਮੈਂ ਕੁਛ ਨਾ ਕੁਛ ਜਾਂ ਪੇਪਰ ਕਲੀਅਰ, ਐਗਜ਼ਾਮੀਨੇਸ਼ਨ ਨੂੰ ਕੀ ਕਲੀਅਰ ਕਰ ਸਕਾਂ। ਤੇ ਸਡਨਲੀ ਜਦੋਂ ਇਹ ਪੰਜਾਬ ਗੌਰਮੈਂਟ ਦਾ ਨੋਟੀਫਿਕੇਸ਼ਨ ਆਇਆ ਕਿ ਏਜੀ ਆਫਿਸ ਦੇ ਵਿੱਚ ਪੋਸਟਾਂ ਨਿਕਲੀਆਂ ਹੋਈਆਂ ਨੇ, ਤਾਂ ਮੈਂ ਉਦੋਂ ਅਪਲਾਈ ਕੀਤਾ ਰੈਗੂਲਰ ਵੇ ਨਾਲ, ਤੇ ਉਸ ਤੋਂ ਬਾਅਦ ਜਿਹੜਾ ਹੈ ਉਹ ਮੈਨੂੰ ਹੁਣ ਨਿਯੁਕਤੀ as a deputy advocate general ਮੈਨੂੰ ਪੰਜਾਬ ਸਰਕਾਰ ਨੇ ਮਾਣ ਬਖਸ਼ਿਆ। ਮੈਂ ਉਹਦਾ ਬਹੁਤ ਬਹੁਤ ਧੰਨਵਾਦ ਕਰਦਾ।
ਤੁਸੀਂ ਅ, ਕਿੱਥੇ ਮਤਲਬ ਪਹਿਲਾਂ ਅ, ਜਿਹੜੀ ਐਜੂਕੇਸ਼ਨ ਜਿਹੜੀ ਤੁਹਾਡੀ ਦੀ ਪ੍ਰਾਪਤੀ ਕੀਤੀ ਹੈ, ਉਹ ਕਿੱਥੇ ਕਿੱਥੇ ਕੀਤੀ ਹੈ ਤੁਸੀਂ?
ਮੈਂ ਆਪਣੀ ਸ਼ੁਰੂਆਤ ਜਿਹੜੀ ਹੈ ਉਹ ਏਟਥ ਸਟੈਂਡਰਡ ਤੱਕ ਜਦੋਂ ਮੈਂ S D K S school ਦੇ ਵਿੱਚ ਪੜ੍ਹਿਆ, ਸਰਕਾਰੀ ਸਕੂਲ ਦੇ ਵਿੱਚ। ਉਸ ਤੋਂ ਬਾਅਦ ਮੈਂ ਆਪਣੀ ਜਿਹੜੀ ਪਲੱਸ ਟੂ ਹੈ ਉਹ ਆਤਮਾ ਰਾਮ ਕੁਮਾਰ ਸਭਾ ਸਕੂਲ Patiala ਤੋਂ ਕੀਤੀ। ਫਿਰ ਜਿਹੜੀ ਮੇਰੀ ਗ੍ਰੈਜੂਏਸ਼ਨ ਹੈ ਉਹ ਮੈਂ ਆਪਣੀ ਬੀ ਏ ਆਰਟਸ ਗਰੁੱਪ ਦੇ ਵਿੱਚ ਸਰਕਾਰੀ ਮਹਿੰਦਰਾ ਕਾਲਜ Patiala ਤੋਂ ਕੀਤੀ ਹੈ ਅਤੇ ਮੈਂ ਜਿਹੜੀ ਆਪਣੀ ਲਾਅ ਦੀ ਗ੍ਰੈਜੂਏਸ਼ਨ ਹੈ ਉਹ ਪੰਜਾਬੀ ਯੂਨੀਵਰਸਿਟੀ Patiala ਤੋਂ ਕੀਤੀ ਹੈ। ਜਦੋਂ ਮੈਂ ਆਪਣੀ ਗ੍ਰੈਜੂਏਸ਼ਨ ਆਰਟਸ 'ਚ ਬੀ ਏ ਕੰਪਲੀਟ ਕੀਤੀ, ਉਸ ਤੋਂ ਬਾਅਦ ਇਹ ਸੀਗਾ ਕਿ ਇੱਕ ਸਟਰੀਮ ਚੁਣਨੀ ਹੁੰਦੀ ਹੈ ਜਿਹਦੇ ਵਿੱਚ ਅਸੀਂ ਅੱਗੇ ਆਪਣਾ ਫਿਊਚਰ ਬਣਾਉਣਾ ਹੁੰਦਾ ਹੈ। ਤਾਂ ਸਾਡੇ ਜਿਹੜੇ ਫੈਮਿਲੀ ਦੇ ਵਿੱਚ ਸੀਗੇ ਜਿਹੜੇ ਉਹ ਦੋ ਸਾਡੇ ਐਡਵੋਕੇਟ ਪਹਿਲੇ ਹੀ ਫੈਮਿਲੀ ਦੇ ਵਿੱਚ ਸੀਗੇ ਅਤੇ ਉਹਨਾਂ ਤੋਂ ਵੀ ਅਸੀਂ ਇੰਸ ਇੰਸਪੀਰੇਸ਼ਨ ਲਿੱਤੀ ਹੈ ਕਿ ਵੀ ਇਸ ਲਾਈਨ ਦੇ ਵਿੱਚ ਜਾਣਾ ਚਾਹੀਦਾ। ਤਾਂ ਫਿਰ ਮੈਂ ਇਸ ਲਾਈਨ ਦੇ ਵਿੱਚ ਆਪਣੀ ਤਿਆਰੀ ਕੀਤੀ ਹੈ ਅਤੇ ਇਹ ਕੰਮ ਕਰ ਰਿਹਾ।
ਜਦੋਂ ਤੁਸੀਂ ਤਿਆਰੀ ਕਰ ਰਹੇ ਸੀਗੇ, ਮਤਲਬ ਅਪਲਾਈ ਕੀਤਾ ਸੀਗਾ, ਤੁਹਾਨੂੰ ਇਹ ਵੀ ਲੱਗਦਾ ਵੀ ਮਤਲਬ ਤੁਹਾਨੂੰ ਪੱਕਾ ਪਤਾ ਸੀਗਾ ਵੀ ਆਪਣਾ ਆਪਣਾ ਇਹ ਪ੍ਰਾਪਤੀ ਆਪਾਂ ਨੂੰ ਹੋ ਜਾਊਗੀ, ਜੇ ਖੁਸ਼ਖਬਰੀ ਆ ਜਾਊਗੀ ਮੇਰੇ ਹੱਕ 'ਚ?
ਨਹੀਂ ਨਹੀਂ, ਕੋਈ ਡੈਫੀਨੇਟਲੀ ਇਹ ਨਹੀਂ ਸੀਗਾ ਕਿ ਮੈਂ ਇਸ ਡੀ ਏ ਜੀ ਪੋਸਟ ਦੇ ਲਈ ਹੀ ਉਹ ਐਲੀਜੀਬਲ ਹੋਊਂਗਾ, ਬਟ ਮੈਂ ਜਿਹੜੀ ਹੈ ਲਗਾਤਾਰ ਜਿਹੜੀ ਹੈ ਕੰਟੀਨਿਊ ਮਿਹਨਤ ਕਰਦਾ ਰਿਹਾ ਅਤੇ ਵੀ ਇਸੇ ਲਾਅ ਫੀਲਡ ਦੇ ਵਿੱਚ ਕੋਈ ਨਾ ਕੋਈ ਜਿਹੜੀ ਹੈ ਮੈਨੂੰ ਉਹ ਜਿਹੜੀ ਹੈ ਗੇਨ ਹੋਊਗਾ, ਤਾਂ ਉਹਦਾ ਇਹ ਰਿਜ਼ਲਟ ਹੈ ਕਿ ਮੈਂ ਇਸ ਫੀਲਡ ਦੇ ਵਿੱਚ ਆ ਗਿਆ। ਮੈਂ ਪੰਜਾਬ ਸਰਕਾਰ ਦੀ ਪਾਲਿਸੀ ਦਾ ਵੀ ਐਪਰੀਸ਼ੀਏਟ ਕਰਦਾ ਹਾਂ ਕਿ ਉਹਨਾਂ ਨੇ ਜੋ ਹੈ ਹਰ ਇੱਕ ਤਬਕੇ ਨੂੰ ਜਿਹੜਾ ਇਸ 'ਚ ਅਪਾਇੰਟਮੈਂਟ ਦੇ ਵਿੱਚ ਰਿਪਰੈਜ਼ੈਂਟੇਸ਼ਨ ਦਿੱਤਾ ਹੈ। ਹਾਂਜੀ, ਜਿਹੜੀ ਮੇਰੀ ਅਪਾਇੰਟਮੈਂਟ ਹੋਈ ਹੈ ਇਸ 'ਚ ਕਿਸੇ ਤਰ੍ਹਾਂ ਦਾ ਕੋਈ ਫਾਈਨੈਂਸ਼ੀਅਲ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈ, ਨਾ ਹੀ ਕਿਸੇ ਤਰ੍ਹਾਂ ਦੀ ਕੋਈ ਸਿਫਾਰਸ਼ ਦੀ ਲੋੜ ਪਈ ਹੈ।
ਹਾਂਜੀ ਹਾਂਜੀ,
ਇਹ ਸਿਰਫ ਮੈਰਿਟ ਦੇ ਆਧਾਰ 'ਤੇ, ਜੋ ਕਾਬਲੀਅਤ ਦੇ ਆਧਾਰ 'ਤੇ ਜੋ ਮੈਰਿਟ ਬਣੀ ਹੈ, ਜਿਸ ਜੋ ਕੁਆਲੀਫਿਕੇਸ਼ਨ ਹੈ, ਜੋ ਐਕਸਪੀਰੀਅੰਸ ਹੈ, ਉਸ ਆਧਾਰ 'ਤੇ ਜਿਹੜਾ ਸਾਨੂੰ ਨਿਯੁਕਤੀ ਦਿੱਤੀ ਗਈ।
ਕਾਬਲੀਅਤ ਦੇ ਆਧਾਰ 'ਤੇ। ਕੀ ਕਹਿਣਾ ਚਾਹੋਗੇ ਵੀ ਮਤਲਬ ਕਿ ਹੋਰ ਲਈ ਕੀ ਮੈਸੇਜ ਦੇਣਾ ਚਾਹੋਗੇ ਹੋਰ ਜਿਹੜੇ ਲਾਅ ਸਟੂਡੈਂਟਸ ਹੈਗੇ ਨੇ? ਹਾਂਜੀ।
ਸੁਸਾਇਟੀ ਨੂੰ ਮੇਰਾ ਇਹੀ ਸੁਝਾਅ ਹੈ ਕਿ ਹਮੇਸ਼ਾ ਜਿਹੜੀ ਹੈ ਮਿਹਨਤ ਕਰ ਕਰਦੇ ਰਹਿਣਾ ਚਾਹੀਦਾ, ਉਸ 'ਚ ਵਿਸ਼ਵਾਸ ਰੱਖੋ ਮਿਹਨਤ 'ਚ, ਤਾਂ ਹੀ ਜੋ ਹੈ ਆਪਣੀ ਹੌਸਲਾ ਡਿੱਗ ਜਾਂਦਾ ਆ ਅਤੇ ਸੁਸਾਈਡ ਵਗੈਰਾ ਵੀ ਕਰ ਲੈਂਦੇ ਨੇ, ਡਿਪਰੈਸ਼ਨ 'ਚ ਆ ਜਾਂਦੇ ਨੇ ਜਾਂ ਨਸ਼ਿਆਂ ਵਿੱਚ ਲੱਗ ਜਾਂਦੇ ਆ।
ਹੂੰ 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 ਹੂੰ
ਇਸ ਚੀਜ਼ਾਂ ਨੂੰ ਅਵੋਇਡ ਕਰਨਾ ਚਾਹੀਦਾ ਜਿਹੜਾ ਹੈ। ਅੱਛੇ ਤਰੀਕੇ ਨਾਲ ਮਿਹਨਤ ਕਰੋ ਅਤੇ ਸੱਚੀ ਸੁੱਚੀ ਆਪਣੀ ਸੋਚ ਰੱਖੋ, ਤਾਂ ਪਰਮਾਤਮਾ ਜ਼ਰੂਰ ਕਦੇ ਨਾ ਕਦੇ ਫਲ ਦਿੰਦਾ ਹੈ। ਅਤੇ ਫੈਮਿਲੀ ਦੇ ਵਿੱਚ ਮੇਰਾ ਜਿਹੜਾ ਜੀ ਉਹ ਮਿਕਸ ਜਿਹਾ ਰਿਐਕਸ਼ਨ ਸੀਗਾ ਫੈਮਿਲੀ ਦਾ, ਕੁਛ ਇਮੋਸ਼ਨਲ ਉਹਨਾਂ ਦੇ ਇਮੋਸ਼ਨ ਹੋ ਗਏ ਸੀਗੇ ਸੁਣ ਕੇ ਗੱਲ ਨੂੰ, ਅਤੇ ਮੇਰੇ ਮਦਰ ਵੀ ਲਿਟਰਲੀ ਰੋਣ ਲੱਗ ਗਏ ਸੀਗੇ ਵੀ ਐਡੀ ਬੜੀ ਜਿਹੜੀ ਆ ਉਹ ਮਾਣ ਬਖਸ਼ਿਆ ਐਡੀ ਬੜੀ ਪੋਸਟ ਦਾ, ਤੇ ਪਰਮਾਤਮਾ ਦਾ ਅਸੀਂ ਸ਼ੁਕਰਗੁਜ਼ਾਰ ਕੀਤਾ ਹੈ ਤੇ ਹੁਣ ਸਾਰੀ ਫੈਮਿਲੀ ਬੜੀ ਖੁਸ਼ ਹੈ ਇਸ ਚੀਜ਼ ਨੂੰ ਲੈ ਕੇ ਤੇ ਸੈਲੀਬ੍ਰੇਟ ਅਸੀਂ ਕੀਤਾ ਹੈ।
ਹੂੰ ਹੂੰ।
ਹਾਂਜੀ ਸਰ, ਇੱਕ ਅਸੀਂ ਅ, ਸੰਸਥਾ ਬਣਾਈ ਹੈ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਰਜਿਸਟਰਡ Patiala, ਉਹਦਾ ਮੈਂ ਪ੍ਰੈਜ਼ੀਡੈਂਟ ਹਾਂ ਪਟਿਆਲੇ ਦਾ।
ਹੂੰ
ਤੇ ਆ ਸਾਡੀ ਟਾਈਮ ਟੀਮ ਦੇ ਸਾਰੇ ਮੈਂਬਰ ਬੈਠੇ ਨੇ, ਆਪਣੇ ਗਗਨਦੀਪ ਜੀ ਬੈਠੇ ਨੇ, ਕੈਸ਼ੀਅਰ ਨੇ।
ਹਮ। ਹੂੰ
ਤੇ ਸਾਡਾ ਇਹ ਮੋਟਿਵ ਸੀਗਾ ਕਿ ਅਸੀਂ ਇਸ ਤਰ੍ਹਾਂ ਦਾ ਕੰਮ ਕਰੀਏ ਜਿਹਦੇ ਨਾਲ ਸੁਸਾਇਟੀ ਨੂੰ, ਦੇਸ਼ ਨੂੰ ਅਸੀਂ ਆਪਣਾ ਯੋਗਦਾਨ ਦੇ ਸਕੀਏ।
ਹੂੰ
ਉਸ ਮੋਟਿਵ ਨੂੰ ਲੈ ਕੇ ਅਸੀਂ ਇਹ ਸੁਸਾਇਟੀ ਬਣਾਈ ਹੈ ਜਿਹਦੇ ਨਾਲ ਅਸੀਂ ਗਰੀਬ ਲੋਕਾਂ ਦੀ ਹੈਲਪ ਕਰਦੇ ਹਾਂ, ਜਿਹਨੂੰ ਫਾਈਨੈਂਸ਼ੀਅਲ ਹੈਲਪ ਦੀ ਲੋੜ ਹੈ, ਕੋਈ ਜੋ ਮਰੀਜ਼ ਹੈ ਉਹਨੂੰ ਕਿਸੇ ਤਰੀਕੇ ਦੀ ਹੈਲਪ ਦੀ ਲੋੜ ਹੈ, ਮੈਡੀਕਲ ਹੈਲਪ ਲਾਉਂਦੇ ਹਾਂ ਅਸੀਂ, ਮੈਡੀਕਲ ਕੈਂਪ ਲਾਉਂਦੇ ਹਾਂ।
ਹੂੰ
ਤੇ ਜਿਹੜੇ ਬੱਚੇ ਪੂਅਰ ਨੇ, ਨਹੀਂ ਆਪਣੀ ਐਜੂਕੇਸ਼ਨ ਲਈ ਕੁਝ ਕਰ ਸਕਦੇ, ਉਹਨੂੰ ਅਸੀਂ ਸਟੇਸ਼ਨਰੀ ਵਗੈਰਾ, ਬੁੱਕਸ ਵਗੈਰਾ ਤੇ ਹੈਲਪ ਹੋਰ ਤਰ੍ਹਾਂ ਜਿਸ ਤਰ੍ਹਾਂ ਦੀ ਚਾਹੀਦੀ ਹੈ ਉਹ ਅਸੀਂ ਪ੍ਰੋਵਾਈਡ ਕਰਦੇ ਹਾਂ। ਇਹਦੇ ਨਾਲ ਹੀ ਜਿਹੜੇ ਅਨਾਥਾਲੇ ਦੇ ਵਿੱਚ ਬੱਚੇ ਨੇ, ਉਹਨਾਂ ਦੀ ਜੋ ਲੋੜਾਂ ਨੇ ਉਹ ਅਸੀਂ ਅਨਾਥਾਲੇ 'ਚ ਕੰਸਰਨ 'ਚ ਜਾ ਕੇ ਉਹ ਪੁੱਛਦੇ ਹਾਂ। ਉਸ ਤਰੀਕੇ ਨਾਲ ਜੋ ਸਾਡੇ ਤੋਂ ਅ, ਸਰ ਸਕਦਾ ਹੈ, ਜੋ ਸਾਡੇ ਕੋਲ ਸੋਰਸਿਸ ਹੈਗੇ ਆ, ਅਸੀਂ ਵੱਧ ਤੋਂ ਵੱਧ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ ਤੇ ਇਹ ਸਾਡਾ ਕੰਟਰੀਬਿਊਸ਼ਨ ਹੈ। ਤੇ ਅਸੀਂ ਇਹ ਅ, ਸਭ ਨੂੰ ਅ, ਅ, ਅਰਦਾਸ ਕਰਦੇ ਹਾਂ ਸਭ ਨੂੰ ਕਿ ਇਸ ਤਰ੍ਹਾਂ ਦਾ ਜਿਹੜਾ ਹੈ ਉਹ ਅਸੀਂ ਯੋਗਦਾਨ ਸੁਸਾਇਟੀ ਦੇ ਲਈ ਕਰਦੇ ਰਹੀਏ। ਹਾਂਜੀ, ਜੋ ਆਪ ਤੁਸੀਂ ਬੜਾ ਅੱਛਾ ਕੁਐਸਚਨ ਪੁੱਛਿਆ ਕਿ ਜੋ ਹੁਣ ਇਹ ਮੌਜੂਦਾ ਜਿਹੜੀ ਸਾਡਾ ਸੰਵਿਧਾਨ ਹੈ, ਇਹ ਸੰਵਿਧਾਨ ਦੇ ਵਿੱਚ ਹਰ ਇੱਕ ਅ, ਤਬਕੇ ਨੂੰ, ਚਾਹੇ ਉਹ ਗਰੀਬ ਹੈ, ਚਾਹੇ ਉਹ ਅਮੀਰ ਹੈ, ਚਾਹੇ ਉਹ ਕਿਸੇ ਕਿਸੇ ਵੀ ਕਾਸਟ ਨਾਲ ਬਿਲੋਂਗ ਕਰਦਾ ਹੈ, ਸਭ ਨੂੰ ਇਕੁਅਲ ਰਾਈਟ ਦਿੱਤੇ ਗਏ ਹੈ। ਜੋ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਜੀ ਸੀਗੇ, ਉਹ ਬੜੀ ਗਰੀਬ ਫੈਮਿਲੀ ਨੂੰ ਬਿਲੋਂਗ ਕਰਦੇ ਸੀਗੇ। ਉਹਨਾਂ ਦੁਆਰਾ ਹੀ ਇਸ ਸੰਵਿਧਾਨ ਦੀ ਜਿਹੜੀ ਡਰਾਫਟਿੰਗ ਕੀਤੀ ਗਈ ਤੇ ਉਸ ਉਸੇ ਕਨਸੈਪਟ ਨੂੰ ਲੈ ਕੇ ਜੋ ਸਾਡੀ ਦੇਸ਼ ਦੀ ਸਰਕਾਰ ਹੈ, ਉਹ ਜੇ ਉਹ ਸੰਵਿਧਾਨ ਦੇ ਅਕੋਰਡਿੰਗ ਚੱਲਦੀ ਹੈ ਤੇ ਜ਼ਰੂਰੀ ਨਹੀਂ ਹੈ ਕਿ ਇੱਕ ਅਮੀਰ ਤਬਕੇ ਦਾ ਹੀ ਵਿਅਕਤੀ ਜਿਹੜਾ ਹੈ ਉਹ ਕਿਸੇ ਅੱਛੇ ਅਹੁਦੇ ਨੂੰ ਪ੍ਰਾਪਤ, ਉੱਚੇ ਅਹੁਦੇ ਨੂੰ ਪ੍ਰਾਪਤ ਕਰੇਗਾ। ਹੁਣ ਜਿਹੜਾ ਹੈ ਹਰ ਇੱਕ ਪਰਸਨ, ਕੋਈ ਬੱਚਾ, ਕੋਈ ਸਟੂਡੈਂਟ ਅੱਛੀ ਸਿੱਖਿਆ ਪਾ ਕੇ, ਅੱਛੇ ਅ, ਮਿਹਨਤ ਕਰਕੇ ਕੋਈ ਵੀ ਉੱਚ ਅਹੁਦਾ ਪ੍ਰਾਪਤ ਕਰ ਸਕਦਾ।
ਅੱਜ ਸਾਡੇ ਵਿੱਚ ਰੋਹਿਤ ਹੰਸ ਜੀ ਆਏ ਨੇ, ਡਿਪਟੀ ਐਡਵੋਕੇਟ ਜਨਰਲ ਨੇ ਤੇ ਇਹਨਾਂ ਦੀ ਅਪੋਇੰਟਮੈਂਟ ਹੋਈ ਹੈ ਜੀ, ਤੇ ਅਸੀਂ ਆਪਣੇ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਵੱਲੋਂ ਇਹਨਾਂ ਨੂੰ ਅੱਜ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਜੀ ਤੇ ਸ਼ੁਭਕਾਮਨਾਵਾਂ ਦਿੰਦੇ ਹਾਂ ਤੇ ਰੱਬ ਨੂੰ ਅਰਦਾਸ ਕਰਦੇ ਹਾਂ ਕਿ ਇਹ ਹੋਰ ਤਰੱਕੀਆਂ ਕਰਨ ਤੇ
ਹੂੰ। ਭਾਈਚਾਰੇ ਦੇ ਵਿੱਚ ਮਤਲਬ ਕਿ ਜਿਹੜਾ ਐਡਵੋਕੇਟ ਭਾਈਚਾਰਾ ਹੈ, ਉਹਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਹਾਂਜੀ, ਐਡਵੋਕੇਟ ਭਾਈਚਾਰੇ ਦੇ ਵਿੱਚ ਬਹੁਤ ਖੁਸ਼ੀ ਦਾ ਮਾਹੌਲ ਹੈ ਤੇ ਅੱਜ ਸਾਡੇ ਵਿੱਚ ਆਏ ਨੇ, ਬਹੁਤ ਸਾਨੂੰ ਬਹੁਤ ਖੁਸ਼ੀ ਹੋਈ ਹੈ।
ਤੇ ਸਾਨੂੰ ਮਿਲਣ ਵੀ ਆਏ ਸਪੈਸ਼ਲ, ਇਹਨਾਂ ਨੇ ਸਾਨੂੰ ਬੁਲਾਇਆ।
ਪੁਰਸ਼ਾਰਥ ਵੈਲਫੇਅਰ ਸੁਸਾਇਟੀ ਜਿਹੜੇ ਤੁਹਾਡੇ ਹੈਗੇ ਨੇ, ਉਹਨਾਂ ਉਹਨਾਂ ਦੇ ਮੈਂਬਰਾਂ ਦੇ ਵਿੱਚ ਕੀ ਖੁਸ਼ੀ ਦੀ ਲਹਿਰ ਹੈਗੀ ਹੈ, ਕੀ ਕੀ ਉਹਨਾਂ ਬਾਰੇ ਦੱਸੋ, ਕੀ ਕਹਿਣਾ ਚਾਹੋਗੇ?
ਅਸੀਂ ਆਪਣੀ ਵੈਲਫੇਅਰ ਸੁਸਾਇਟੀ ਪੁਰਸ਼ਾਰਥ ਵੈਲਫੇਅਰ ਸੁਸਾਇਟੀ ਵੱਲੋਂ, Patiala ਵੱਲੋਂ ਅਸੀਂ ਰੋਹਿਤ ਹੰਸ ਜੀ ਦੇ ਮਤਲਬ ਡਿਪਟੀ ਐਡਵੋਕੇਟ ਜਨਰਲ ਬਣਨ ਤੇ ਇੱਕ ਫੰਕਸ਼ਨ ਰੱਖਾਂਗੇ ਜੀ ਤੇ ਇਹਨਾਂ ਨੂੰ ਸਨਮਾਨਿਤ ਕੀਤਾ ਜਾਊਗਾ।
ਹੂੰ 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 ਹੂੰ
ਮੈਂ ਐਡਵੋਕੇਟ ਗੁਰਧਿਆਨ ਸਿੰਘ, ਡਿਸਟ੍ਰਿਕਟ Patiala ਜੀ।
ਹਾਂਜੀ।
ਸਾਡੇ ਵੱਡੇ ਵੀਰ ਰੋਹਿਤ ਹੰਸ ਜੀ ਨੂੰ Advocate General Punjab and Haryana High Court appoint ਹੋਣ 'ਤੇ ਬਹੁਤ ਬਹੁਤ ਵਧਾਈ ਦਿੰਦਾ ਹਾਂ ਅਤੇ ਇਸ ਦੇ ਨਾਲ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਹਾਂ।
ਹੂੰ
ਮੈਂ ਆਪਣੇ ਸਮਾਜ ਵਾਸਤੇ ਕਹਿਣਾ ਚਾਹੁੰਦਾ ਹਾਂ ਵੀ ਰੋਹਿਤ ਹੰਸ ਜੀ ਤੋਂ ਸਿੱਖਿਆ ਜਾਵੇ ਕਿ ਅੱਗੇ ਮਿਹਨਤ ਕਰਨ ਉਹ ਅਤੇ ਅੱਗੇ ਉੱਚੇ ਸਥਾਨ ਪ੍ਰਾਪਤ ਕਰਨ।
ਜੀ ਆਇਆਂ ਦੀ ਵਕੀਲ ਸਾਹਿਬ ਨੂੰ ਡਿਪਟੀ ਵਕੀਲ ਸਾਹਿਬ ਬਣਨ ਤੇ ਬਹੁਤ ਬਹੁਤ ਧੰਨਵਾਦ। ਤੇ ਮੇਰਾ ਨਾਮ ਗੁਰਚਰਨ ਸਿੰਘ ਪੇਦਣ ਹੈ ਜੀ।
ਤੁਹਾਡਾ ਨਾਮ ਕੀ ਹੈ ਜੀ?
ਮੈਂ ਲੇਬਰ ਕੋਰਟ 'ਚ ਪੰਦਰਾਂ ਵੀਹ ਸਾਲ ਤੋਂ ਪ੍ਰੈਕਟਿਸ ਕਰ ਰਿਹਾ ਜੀ।
ਅੱਛਾ, ਐਡਵੋਕੇਟ ਹੋ?
ਤੇ ਨਹੀਂ, ਅਸੀਂ ਲੇਬਰ ਲਾਅ ਐਡਵਾਈਜ਼ਰ ਹਾਂ ਜੀ।
ਅੱਛਾ ਅੱਛਾ।
ਤੇ ਵਕੀਲ ਸਾਹਿਬ ਵੀ ਆਉਂਦੇ ਨੇ, ਇਹ ਵੀ ਗਰੀਬਾਂ ਦੇ ਜਿੰਨੇ ਜ਼ਿਆਦਾਤਰ ਵਰਕਰਾਂ ਦੇ ਹੀ ਕੇਸ ਲੜਦੇ ਨੇ ਤੇ ਬਹੁਤ ਹੀ ਮਿਹਨਤ ਕਰਦਾ, ਮਿਹਨਤ ਹੀ ਫਲ ਹੈ।
ਹੂੰ ਹੂੰ ਹੂੰ
ਡਿਪਟੀ ਜਨਰਲ ਵਕੀਲ ਸਾਹਿਬ ਬੈਠੇ ਨੇ।
ਯਾਨੀ ਕਿ ਲੋਕਾਂ ਦੀਆਂ ਦੁਆਵਾਂ ਦਾ ਇੱਕ ਸਿਲਾ ਹੈ।
ਹਾਂ, ਇਹ ਕਹਿਣਾ ਦੀ ਇਹ ਮਿਹਨਤ ਦਾ ਹੀ ਫਲ ਮਿਲਿਆ ਨਾ।
ਹੂੰ ਹੂੰ ਹੂੰ
ਤੇ ਲੋਕਾਂ ਦੇ ਗਰੀਬ ਦੇ ਜਿੰਨੇ ਵੀ ਕੇਸ ਨੇ ਜਾਂ ਕੋਈ ਇਸ ਤਰ੍ਹਾਂ ਦਾ ਲੀਗਲ ਏਡ 'ਚ ਹੀ ਸਾਰੇ ਕੰਮ ਇਹਨਾਂ ਕੋਲ ਜ਼ਿਆਦਾ ਆ ਰਹੇ ਸੀ। ਮਿਹਨਤ ਕਾਰ ਬੰਦੇ ਨੇ, ਮਿਹਨਤ ਦਾ ਹੀ ਫਲ ਮਿਲਦਾ। ਇਹ ਧੰਨਵਾਦ ਕਰਦੇ ਨੇ, ਬਹੁਤ ਵਧੀਆ ਜੀ ਵਕੀਲ ਸਾਹਿਬ ਦਾ ਜੀ।
ਠੀਕ ਹੈ।
ਤੇ ਬਾਕੀ ਸਾਰੀ ਸੰਗਤ ਨੂੰ ਜਿਹੜੇ ਆਏ ਔਰ ਮੇਰੇ ਛੋਟੇ ਭੈਣ ਭਰਾ ਸਾਰਿਆਂ ਦਾ ਰਹਿ ਤੇ ਜੀ ਆਇਆਂ ਨੂੰ। ਸਾਨੂੰ ਸਭ ਨੂੰ ਖੁਸ਼ੀ ਦੀ ਲਹਿਰ ਆ, ਵਕੀਲਾਂ 'ਚ ਵੀ ਖੁਸ਼ੀ ਦੀ ਲਹਿਰ ਆ ਜੀ, ਕਿਉਂਕਿ ਸਾਡੇ ਇਹਦੇ ਵਿੱਚੋਂ ਇੱਕ ਜਾ ਕੇ ਇੱਕ ਬੰਦਾ ਉਹ ਉੱਚੇ ਅਹੁਦੇ ਤੇ ਗਿਆ। ਪੰਜਾਬ ਸਰਕਾਰ ਦਾ ਵੀ ਧੰਨਵਾਦ ਕਰਦੇ ਹਾਂ। ਤੇ ਬਾਕੀ ਸਭ ਜਿਹੜੀ ਪੰਜਾਬ ਵਾਸੀਆਂ ਨੂੰ ਦੀਵਾਲੀ ਦੀਆਂ ਖੁਸ਼ੀਆਂ ਤੇ ਬੰਦੀ ਛੋੜ ਦਿਵਸ ਦੀਆਂ ਤੇ ਗਣੇਸ਼ ਦੇ ਸਭ ਨੂੰ ਵਧਾਈਆਂ ਹੋਣ ਜੀ ਤੇ ਧੰਨਵਾਦ।